ਕੀ ਨਾਮ ਹੈ ਭੈਣ ਜੀ ਤੁਹਾਡਾ?
ਮਨਜਿੰਦਰ ਕੌਰ।
ਕਿਹੜੇ ਕਿੱਥੇ ਰਹਿੰਦੇ ਹੋ ਜੀ, ਕਿਹੜੇ ਮਹੱਲੇ ਰਹਿੰਦੇ ਹੋ?
ਕਰਨੈਲ ਗੇਟ ਇੱਕ ਨੰਬਰ ਗਲੀ।
ਜਿਹੜਾ ਅੱਜ ਬੱਚੇ ਦਾ ਕਤਲ ਹੋਇਆ ਵਾ, ਉਹਦੇ ਬਾਰੇ ਜਾਣਕਾਰੀ ਦਿਓ ਜੀ, ਕੀ ਜਾਣਕਾਰੀ ਹੈ?
ਜਨਵਰੀ ਨੌ ਵਜੇ।
ਠੀਕ ਹੈ ਜੀ। ਕਾਰਨ ਕੀ ਮੰਨਦੇ ਹੋ ਕਤਲ ਹੋਣ ਦਾ ਜੀ?
ਕਾਰਨ ਬਸ ਲੜਾਈ ਆ, ਮੈਨੂੰ ਪੈਸਿਆਂ ਦੀ ਖਾਤਰ ਕੋਈ ਲੜਾਈ ਹੋਈ ਆ ਰਾਤ ਨੂੰ ਤੇ ਸੁਬਾਹ ਨੂੰ ਬਸ ਇਹਨਾਂ ਨੇ ਨੌ ਵਜੇ।
ਕਿੰਨੇ ਕਿੰਨੇ ਕੁ ਪੈਸਿਆਂ ਦਾ ਮਸਲਾ ਸੀਗਾ ਜੀ?
ਬਸ ਦੋ ਢਾਈ ਸੌ ਦੀ ਗੱਲ ਕਹਿੰਦੇ ਸੁਣੀ ਸੀਨੇ ਦੀ ਮੈਂ।
ਤੇ ਕਤਲ ਕਾਹਦੇ ਨਾਲ ਕੀਤਾ ਗਿਆ ਜੀ ਇਹਦਾ?
ਇਹਨੇ ਕਾਚੂ ਨਾਲ ਕੀਤਾ ਵਾ, ਹਥਿਆਰ ਨਾਲ।
ਕਿੰਨੇ ਕੁ ਬੰਦੇ ਸੀ ਜੀ?
ਠੀਕ ਹੈ ਜੀ।
ਬੰਦੇ ਕਾਫੀ ਜ਼ਿਆਦੇ ਆ।
ਕਿਸੇ ਦਾ ਨਾਂ ਹੈਗਾ ਤੁਹਾਨੂੰ ਯਾਦ ਕੋਈ?
ਇਹ ਗੁਰਪ੍ਰੀਤ ਸਿੰਘ ਇੱਕ, ਉਹਦਾ ਫਾਦਰ ਨਾਲ ਗੁਰਪ੍ਰੀਤ ਨੇ ਕਾਚੂ ਮਾਰੇ, ਉਹਦੇ ਫਾਦਰ ਨੇ ਬਾਹਾਂ ਫੜੀਆਂ ਵਾ।
ਠੀਕ ਹੈ ਜੀ। ਤੇ ਤੁਹਾਨੂੰ ਤੁਹਾਨੂੰ ਕਦੋਂ ਪਤਾ ਲੱਗਿਆ ਇਹ ਚੀਜ਼ ਦਾ ਜੀ?
ਹਾਂਜੀ, ਸਖਤ ਤੋਂ ਸਖਤ। ਮੈਨੂੰ ਸਾਢੇ ਨੌ ਵਜੇ ਫੋਨ ਆਇਆ ਵਾ, ਵੱਡੇ ਬੇਟੇ ਨੂੰ ਫੋਨ ਆਇਆ, ਵੱਡੇ ਬੇਟੇ ਨੇ ਬੇਟੀ ਨੂੰ ਫੋਨ ਲਾਇਆ, ਮੈਂ ਫੋਨ ਚੱਕਿਆ ਸੀ ਤੇ ਉਹ ਕਹਿੰਦਾ ਵੀ ਐਂ ਕਰਕੇ ਕੁੜੀ ਨੂੰ ਕਹਿੰਦੇ ਵੀ ਸੱਟਾਂ ਵੱਜੀਆਂ ਵਾ।
ਜੀ।
ਤੇ ਮੈਂ ਕੁੜੀ ਨੂੰ ਕਿਹਾ ਵੀ ਨਾ ਵੀ ਇੱਦਾਂ ਨਹੀਂ ਕਹੀਦਾ। ਕਹਿੰਦੀ ਉਹ ਫੇਰ ਬੇਟੇ ਦਾ ਫੋਨ ਆ ਗਿਆ, ਮੈਂ ਪੋਚਾ ਲਾਈ, ਮੈਨੂੰ ਫੋਨ ਚੱਕਿਆ, ਕਹਿੰਦਾ ਮੰਮਾ ਕਰਕੇ ਕਹਿੰਦਾ ਡੈਥ ਹੋ ਗਈ ਹੈ ਗੁਰਪ੍ਰੀਤ ਦੀ।
ਜੀ। ਕੀ ਨਾਮ ਕੀ ਸੀਗਾ ਤੁਹਾਡੇ ਬੇਟੇ ਦਾ?
ਹਮਸ਼ੇਰ ਸਿੰਘ, ਉਹਨੂੰ ਜੱਟ ਜੱਟ ਕਹਿੰਦੇ ਆ ਮੰਡੀ 'ਚ।
ਠੀਕ ਹੈ ਜੀ।
ਗੋਪੀ ਉਹਦਾ ਛੋਟਾ ਨਾਮ ਆ, ਜੱਟ ਜੱਟ ਸਾਰੇ ਕਹਿੰਦੇ, ਜੱਟ ਦੇ ਨਾਂ ਤੇ ਬੁਲਾਉਂਦੇ ਆ।
ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਗਈ ਜੀ ਹੁਣ ਤੱਕ?
ਪੁਲਿਸ ਵਾਲੀ ਨੇ ਤਾਂ ਕੋਈ ਕਾਰਵਾਈ ਨਹੀਂ ਮੇਰੀ ਸੁਣਾਈ ਹੋ ਜਾਈ ਹੋਈ, ਬਸ ਪਰਚਾ ਲਿਖ ਲਿਆ, ਨਾ ਸਮਝ ਲੱਗਦੀ ਆ ਕੀ ਕਰਦੇ, ਬਸ ਇੰਨਾ ਕਹੀ ਜਾਂਦੇ ਆ ਵੀ ਮੁਲਾਜ਼ਾ ਕਰ ਦਿੰਦੇ ਆ, ਲਾਸ਼ ਦੇ ਦਿੰਦੇ ਆ, ਪਰ ਮੈਂ ਲਾਸ਼ ਨਹੀਂ ਲੈ ਕੇ ਜਾਣੀ ਜਿੰਨ ਤੱਕ ਮੈਨੂੰ ਨਿਆਂ ਨਹੀਂ ਮਿਲਦਾ। ਮੈਨੂੰ ਨਿਆਂ ਮਿਲੂਗਾ ਤੇ ਮੈਂ ਲਾਸ਼ ਘਰ ਲੈ ਕੇ ਜਾਣੀ ਹੈ, ਨਹੀਂ ਮੇਰੀ ਲਾਸ਼ ਮੇਰੀ ਬਰੋਬਰ ਪਾ ਦਿਓ, ਪਰ ਬਸ ਠੀਕ ਹੈ, ਮੈਂ ਆਪਣੇ ਬੱਚੇ ਨੂੰ ਲੈ ਕੇ ਨਹੀਂ ਜਾ ਸਕਦੀ ਇੱਦਾਂ ਜਿੱਥੇ ਕੋਈ।
ਪੁਲਿਸ ਨੇ ਕੋਈ ਫੜਿਆ ਨਹੀਂ ਜੀ ਬੰਦਾ ਹਾਲੇ?
ਅਸੀਂ ਸਰ ਉਹਨਾਂ ਟਾਈਮ ਲਾਸ਼ ਨਹੀਂ ਲੈ ਕੇ ਜਾਣੀ ਜਿੰਨਾ ਟਾਈਮ ਸਰ ਦੋਸ਼ੀ ਫੜੇ ਨਹੀਂ ਜਾਂਦੇ, ਜਿੰਨਾ ਟਾਈਮ
ਪੁਲਿਸ ਮੇਰੀ ਕਾਰਵਾਈ ਨਹੀਂ ਸੁਣਾਈ ਕਰਦੀ ਮੇਰੀ ਭਾ ਪੁਲਿਸ
ਕੋਈ ਅਰੈਸਟ ਕੀਤਾ
ਕਾਰਵਾਈ ਨਹੀਂ।
ਮੈਨੂੰ, ਮੈਂ ਥਾਣੇ ਜਾ ਕੇ ਆਈ ਹਾਂ।
ਜੀ ਪੁਲਿਸ ਨੇ? ਪੁਲਿਸ ਵੱਲੋਂ ਅਰੈਸਟ ਕੀਤਾ ਗਿਆ ਕੋਈ?
ਕਹਿੰਦੇ ਆ, ਕਹਿੰਦੇ ਅਰੈਸਟ ਕੀਤਾ, ਪਰ ਸਾਨੂੰ ਕੀ ਪਤਾ ਸਰ ਕੀਤੇ ਅਰੈਸਟ ਕਿ ਨਹੀਂ ਕੀਤੇ ਜੀ।
ਕਹਿੰਦੇ ਅਰੈਸਟ ਕੀਤਾ, ਪਰ ਮੈਂ ਜੇ ਨਾ ਬੰਦੇ ਦੇਖਿਆ, ਮੈਨੂੰ ਬੰਦੇ ਸਾਬਤ ਕਰ ਦੇਣ, ਸਾਹਮਣਾ ਵਿਖਾ ਦੇਣ ਗੁਰਪ੍ਰੀਤ ਤੇ ਗੁਰਪ੍ਰੀਤ ਦਾ ਫਾਦਰ ਵੀ ਸਾਹਮਣੇ ਕਰ ਦੇਣ ਵੀ ਹਾਂ ਆਹ ਬੰਦੇ ਕਤਲ ਆ ਤੇਰੇ ਸਾਹਮਣੇ ਖੜਿਆ, ਮੈਂ ਲਾਸ਼ ਨੂੰ ਲੈ ਕੇ ਜਾਣ ਨੂੰ ਤਿਆਰ ਆ।
ਠੀਕ ਹੈ ਜੀ। ਤੁਹਾਨੂੰ ਤੁਹਾਨੂੰ ਇਸ ਗੱਲ ਦਾ ਯਕੀਨ ਹੈ ਕਿ ਉਹਨਾਂ ਨੇ ਕਤਲ ਕੀਤਾ ਜੀ ਇਹ?
ਹਾਂਜੀ, ਉਹਨੇ ਨਹੀਂ ਕੀਤਾ, ਕੈਮਰਿਆਂ ਵਿੱਚ ਵੀ ਕਾਬੂ ਹੋਏ ਹੋਏ ਆ ਤੇ ਪਰ ਜੇ ਨਹੀਂ ਨਿਆਂ ਮਿਲਦਾ ਜੀ, ਮੈਂ ਨਹੀਂ ਲਾਸ਼ ਚੱਕ ਸਕਦੀ ਆਪਣੀ।
ਠੀਕ ਠੀਕ। ਅੱਗੇ ਅੱਗੇ ਕੀ ਮੰਗ ਕਰਦੇ ਤੁਸੀਂ?
ਮੰਗ ਕਰਦੀ ਨਿਆਂ ਮਿਲ ਨਹੀਂ ਸਕਦਾ, ਸੱਤ ਉਹਨੂੰ ਸਜ਼ਾ ਹੋਵੇ, ਫਾਂਸੀ ਹੋਵੇ ਉਹਨਾਂ ਨੇ, ਜਿੱਦਾਂ ਮੇਰਾ ਪੁੱਤ ਮਾਰਿਆ ਉਹਨਾਂ ਦਾ ਪੁੱਤ ਉੱਦਾਂ ਹੀ ਮਾਰ ਦੇਣ, ਬਸ ਮੈਨੂੰ ਕੁਝ ਨਹੀਂ ਚਾਹੀਦਾ ਇਦੋਂ ਪਰੇ। ਬਸ ਇੰਨਾ ਮੇਰੀ ਬੇਨਤੀ ਹੈ ਵੀ ਹਰ ਮਾਂ, ਕੋਈ ਮਾਂ ਵੀ ਕੁੱਖ ਆਪਣੀ ਸੁੰਨੀ ਨਹੀਂ ਕਰ ਸਕਦੀ, ਪਰ ਮੈਂ ਆਪਣੀ ਕੁੱਖ ਸੁੰਨੀ ਕਰ ਲਈ ਬਹੁਤ ਜ਼ਿਆਦਾ। ਮੈਂ ਫਿਰ ਕਦੇ ਮੈਂ ਬਹੁਤ ਔਖੇ ਮੇਰੇ ਬੱਚੇ ਪਾਲੇ ਹੋਏ, ਮੈਂ ਨਹੀਂ ਨਹੀਂ ਚੱਲ ਸਕਦੀ ਉਹਨਾਂ ਨੂੰ।
ਕੰਮ ਕਾਰ ਕੀ ਕਰਦਾ ਬੇਟਾ ਤੁਹਾਡਾ?
ਉਹ ਪੱਲੇਦਾਰੀ ਮੰਡੀ 'ਚ ਕਰਦਾ ਸੀਗਾ।
ਠੀਕ ਹੈ ਜੀ।
ਮੈਨੂੰ ਨਹੀਂ ਪਤਾ ਲੱਗਦਾ ਮੇਰੇ ਬੱਚੇ
ਜਿਹੜੇ ਬੰਦੇ ਨਾਲ ਤੁਸੀਂ ਨਾਲ ਰਹੇ ਆ, ਨਾਲ ਨਾਲ ਕੰਮ ਕਰਦੇ ਸੀ ਜੀ?
ਪਤਾ ਨਹੀਂ ਨਾਲ ਕਰਦੇ ਕੀ ਕਰਦੇ, ਪਰ ਹੈ ਇਕੱਠੇ ਸਾਰੇ ਹੁੰਦੇ ਸੀਗੇ। ਰਾਤੀ ਉਹਨੇ ਦੀ ਪੈਸੇ ਦੀ ਖਾਤਰ ਲੜਾਈ, ਰਾਤੀ ਉਹਨੇ ਦੀ ਲੇਡੀ ਚਾਈਆਂ ਦੀ ਲੇਡੀ ਚ ਨੇ ਵੀ ਉਹਨਾਂ ਨੇ ਕੁੱਟਮਾਰ ਕੀਤੀ, ਉਹਨੇ ਨੇ ਉਹਦੀ ਕੁੱਟਮਾਰ ਕੀਤੀ ਬੱਚੇ ਦੀ ਵੀ ਰਾਤੀ ਬੱਚੇ ਸਵੇਰੇ ਫਿਰ ਉਹਨਾਂ ਨੇ ਮੰਡੀ 'ਚ ਫਿਰ ਉਹਨਾਂ ਨੇ ਬੱਚੇ ਨੂੰ ਮਾਰ ਦਿੱਤਾ, ਉਹਨਾਂ ਨੇ ਹਥਿਆਰਾਂ ਨਾਲ ਮਾਰਿਆ।
ਲੇਡੀ ਨੇ ਵੀ ਕੁੱਟਿਆ ਆ ਗਿਆ ਇਹਨਾਂ ਨੇ।
ਸਰੇਆਮ ਸਰੇਆਮ ਕੰਮ ਹੋਇਆ, ਕੋਈ ਇੱਕ ਓਹਲਾ ਹੁੰਦਾ ਕਿ ਸਰੇਆਮ ਹੋ ਗਿਆ। ਦੁਨੀਆ ਇੰਨੀ ਜਨਤਾ ਖੜੀ, ਦੁਨੀਆ ਜਨਤਾ ਦੇ ਵਿੱਚ ਕਤਲ ਸਰੇਆਮ ਹੋਇਆ ਬੱਚੇ ਦੇ ਇੱਕ ਦਾ। ਛੋਟਾ ਜਿਹਾ ਬੱਚਾ, ਕੋਈ ਵੱਡਾ ਬੱਚਾ ਹੋਵੇ, ਪਤਾ ਨਹੀਂ ਕਿਵੇਂ ਉਹਦੀ ਜਾਨ ਟੁੱਟੀ ਹੋਣੀ ਆ।
ਕਿੰਨੇ ਕੁ ਸਾਲ ਦਾ ਸੀਗਾ ਜੀ?
ਹੈਗਾ ਵੀਹ ਬਾਈ ਸਾਲ, ਵੀਹ ਕੁ ਸਾਲ ਦਾ ਹੀ ਆ, ਤਾਂ ਵੀਹਵਾਂ ਲੱਗਣਾ ਕੱਲ੍ਹ ਕੱਲ੍ਹ ਲੱਗਿਆ ਉਹਨੂੰ।
ਵੀਰੇ ਬਿਠਾ ਲੈਣਾ, ਪਾਣੀ ਪੂਣੀ ਪਿਲਾਓ ਯਾਰ। ਕੋਈ ਨਾ, ਕੋਈ ਨਾ। ਪਾਣੀ ਪਿਲਾਓ।
ਬਲਜਿੰਦਰ ਕੌਰ।
ਕੀ ਗੱਲ ਹੋਈ ਜਿਹੜਾ ਆਪਣਾ ਕੀ ਲੱਗਦਾ ਸੀ ਬੱਚਾ?
ਮੈਂ ਰਾਤ ਕਹਿੰਦੇ ਲੜਾਈ ਹੋਈ ਆ ਮਾੜੀ ਜੀ।
ਬੱਚਾ ਕੀ ਲੱਗਦਾ ਸੀ ਆਪਣਾ?
ਮੇਰਾ ਦੋਹਤਾ ਲੱਗਦਾ ਵਾ।
ਕੀ ਗੱਲ ਹੋਈ ਸਾਰੀ ਦੱਸੋ।
ਰਾਤ ਲੜੇ, ਅੱਜ ਤੜਕਿਓਂ ਫੇਰ ਗਏ, ਤੜਕੇ ਫੇਰ ਖਣੀ ਹੱਥੋਂ ਪਾਈ ਹੋ ਗਏ ਆ ਤੇ ਉਹਨਾਂ ਨੇ ਪਤਾ ਨਹੀਂ ਗੁਰਪ੍ਰੀਤ ਹੋਰਾਂ ਨੇ ਖਣੀ ਕਰਦਾ ਮਾਰੀਆਂ ਕਾਚੂ।
ਕਿੰਨੇ ਕੁ ਬੰਦੇ ਸੀ ਉਹ?
ਬੰਦੇ ਤਾਂ ਕਾਫੀ ਜਾਣੇ ਸੀਗੇ, ਪਰ ਨਾਂ ਨਹੀਂ ਜਾਣਦੇ ਸੀ ਕਿਸੇ ਦਾ। ਮੈਂ ਇਹਨਾਂ ਨੂੰ ਦੇਖਿਆ ਵਾ।
ਮਾਰ ਕੇ ਫਿਰ ਫਰਾਰ ਹੋ ਕੇ ਭੱਜ ਗਏ?
ਹਾਂਜੀ, ਭੱਜ ਗਏ ਆ।
ਪੁਲਿਸ ਨੇ ਫੜ ਲਏ ਕਿ ਨਹੀਂ ਫੜੇ?
ਨਹੀਂ ਫੜੇ ਨਹੀਂ, ਕੁਛ ਨਹੀਂ ਕਰਦੇ ਗੇ। ਸਾਨੂੰ ਤਾਂ ਉਹਨਾਂ ਨੂੰ ਫਾਂਸੀ ਚੜਾਉਣਾ ਚਾਹੀਦਾ ਵਾ। ਜਿਵੇਂ ਸਾਡਾ ਪੁੱਤ ਸਜ਼ਾ ਦੇਤੀ ਆ, ਉਹਨਾਂ ਨੂੰ ਵੀ ਫਾਂਸੀ ਹੋਣੀ ਚਾਹੀਦੀ ਆ। ਅਸੀਂ ਉਹਨਾਂ ਚਿਰ ਲਾਸ਼ ਨਹੀਂ ਚੱਕਣੀ ਜਿੰਨਾ ਚਿਰ ਇਹਨਾਂ ਨੂੰ ਫਾਂਸੀ ਨਹੀਂ ਹੁੰਦੀ ਗੀ। ਉਹ ਫੜੇ ਜਾਣੇ ਚਾਹੀਦੇ ਆ। ਸਾਨੂੰ ਇਨਸਾਫੀ ਮਿਲਣੀ ਚਾਹੀਦੀ ਆ। ਅੱਜ ਸਾਡੀ ਨਹੀਂ ਕੋਈ ਸੁਣਦਾ ਗਾ। ਸਵੇਰ ਦੇ ਬੈਠੇ ਆ, ਕੋਈ ਕਾਰਵਾਈ ਹੋਈ ਨਹੀਂ।
ਕਾਰਵਾਈ ਕੋਈ ਨਹੀਂ ਹੋਈ ਹਲੇ ਜੀ?
ਕੋਈ ਨਹੀਂ ਹੋਈ ਕਾਰਵਾਈ। ਸਵੇਰ ਦੇ ਬੈਠੇ ਹਾਂ ਅਸੀਂ, ਨੌ ਵਜੇ ਦੇ ਬੈਠੇ। ਜਦੋਂ ਉੱਥੇ ਛੱਡ ਕੇ ਗਏ ਆ, ਮਰੇ ਹੋਏ ਨੂੰ ਛੱਡ ਕੇ ਗਏ ਆ। ਇੱਕ ਤਾਂ ਹੁੰਦਾ ਨਾ, ਅਗਲਾ ਕਹਿੰਦਾ ਸਾਹ ਚੱਲਦੇ ਸੀ, ਮਰੇ ਹੋਏ ਨੂੰ ਛੱਡ ਕੇ ਗਏ ਆ। ਸਾਨੂੰ ਇਨਸਾਫੀ ਮਿਲਣੀ ਚਾਹੀਦੀ ਆ, ਉਹਨਾਂ ਨੂੰ ਫਾਂਸੀ ਹੋ ਜੇ।
ਦਾਣਾ ਮੰਡੀ ਮੰਦਿਰ ਦੇ ਨੇੜੇ ਜੀ, ਕੁਝ ਪਤਾ ਲੱਗਿਆ ਹੁਣ ਤੱਕ ਵੀ ਕੀ ਹੈ, ਕੀ ਇਹ ਮਾਮਲਾ ਜੀ?
ਇਹਦੇ ਚ ਅੱਜ ਦੋ ਜਾਣੇ ਸ਼ਮਸ਼ੇਰ ਤੇ ਲਵੀਸ਼ ਪੰਡਤ ਕਰਕੇ ਇਹਨਾਂ ਦੀ ਆਪਸੀ ਇੱਥੇ ਕੋਈ ਤਕਰਾਰਬਾਜ਼ੀ ਹੋਈ ਆ। ਉਹਦੇ ਚ ਜਿਹੜਾ ਸ਼ਮਸ਼ੇਰ ਏਲੀਅਸ ਜੱਟ ਸੀਗਾ, ਉਹਦੀ ਇਹਨੇ ਕੋਈ ਸ਼ਾਰਪ ਵੈਪਨ ਨਾਲ ਲਵੀਸ਼ ਨੇ ਉਹਨੂੰ ਹਿੱਟ ਕੀਤਾ ਤੇ ਉਹ 'ਚ ਉਹਦੀ ਡੈਥ ਹੋ ਗਈ ਆ। ਉਹ 'ਚ ਕਾਰਵਾਈ ਕਰ ਰਹੇ ਆ ਤੇ ਸਾਡੀਆਂ ਵੱਖ-ਵੱਖ ਟੀਮਾਂ ਇਹ 'ਤੇ ਲੱਗੀਆਂ, ਜਲਦੀ ਇਹਨੂੰ ਅਸੀਂ ਰਾਉਂਡ ਅਪ ਕਰ ਲਾਂਗੇ।
ਤੇ ਜਿਹੜਾ ਲਵੀਸ਼ ਹੈ ਜੀ, ਇਹ ਮਤਲਬ ਮਾਈਨਰ ਆ ਜੀ?
ਇਹਦਾ ਹੱਲੇ ਵੇਅਰ ਅਬਾਊਟਸ ਕਲੀਅਰ ਨਹੀਂ ਹੈਗੇ ਵੀ ਮਾਈਨਰ ਆ ਕਿ ਮੇਜਰ ਆ। ਜਿੱਥੇ ਕੰਮ ਕਰਦਾ ਸੀ ਉੱਥੋਂ ਵੀ ਪਤਾ ਕਰਾਇਆ ਤੇ ਬਾਕੀ ਇਹ 'ਤੇ ਟੀਮਾਂ ਸਾਡੀਆਂ ਅ, ਕੰਮ ਕਰ ਰਹੀਆਂ, ਅਸੀਂ ਜਲਦੀ ਇਹਨੂੰ ਰਾਉਂਡ ਅਪ ਕਰਾਂਗੇ।
ਜੀ।